ਅੱਜ ਇਹ ਜੋ ਇਕੱਠ ਹੋਇਆ ਵਾ ਬਾਬਾ ਦੀਪ ਸਿੰਘ ਸਥਾਨਾਂ ਤੇ ਪਹੂਵਿੰਡ ਵਿਖੇ ਗੁਰਦੁਆਰਾ ਸਾਹਿਬ 'ਚ, ਇਹ ਜੋਨ ਭਾਈ ਤਾਰੂ ਸਿੰਘ ਦੇ ਨਾਂ ਤੇ ਚੱਲ ਰਿਹਾ। ਉਹਨਾਂ ਵੱਲੋਂ ਇਹ ਇਕੱਠ ਬੀਬੀਆਂ ਦਾ ਕੀਤਾ ਗਿਆ। ਬੀਬੀਆਂ ਦੇ ਅਹੁਦੇਦਾਰ ਚੁਣੇ ਗਏ ਆ ਤੇ 27 ਤਰੀਕ ਨੂੰ ਜੋ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪੱਧਰੀ ਵੱਡਾ ਇਕੱਠ ਹੋ ਰਿਹਾ, ਜਿਸ 'ਚ ਜ਼ਿਲ੍ਹੇ ਦੀ ਚੋਣ ਕੀਤੀ ਜਾਣੀ ਆ ਤੇ ਲਲਕਾਰ ਰੈਲੀ ਮੋਦੀ ਨੂੰ, ਮੋਦੀ ਦੇ ਕੰਨ ਖੋਲ੍ਹਣ ਲਈ ਉਹ ਲਲਕਾਰ ਰੈਲੀ ਉੱਥੇ ਤਰਨਤਾਰਨ ਦੀ ਧਰਤੀ ਤੇ ਪਿੱਦੀ ਪਿੰਡ ਵਿਖੇ ਕੀਤੀ ਜਾਣੀ ਆ। ਉਹ 'ਚ ਪਹੁੰਚਣ ਦਾ ਇਹਨਾਂ ਨੇ ਮਤਾ ਪਾਸ ਕੀਤਾ ਵਾ। ਇਸ ਤੋਂ ਇਲਾਵਾ ਪਰਾਲੀ ਵਾਲੇ ਮੁੱਦੇ ਦੇ ਉੱਤੇ, ਪਰਾਲੀ ਵਾਲੇ ਮੁੱਦੇ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਨੇ ਫਰਮਾਨ ਜਾਰੀ ਕੀਤਾ ਵਾ ਕਿ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਲਾਈ, ਉਹਨਾਂ ਨੂੰ ਅਸੀਂ ਰੈੱਡ ਐਂਟਰੀਆਂ ਕਰਨੀਆਂ ਉਹਨਾਂ ਦੀਆਂ, ਉਹਨਾਂ ਦਾ ਕੋਈ ਸਰਕਾਰੀ ਕੰਮ ਨਹੀਂ ਹੋਣ ਦੇਣਾ, ਨਾ ਹਥਿਆਰ ਬਣਨ ਦੇਣਾ, ਕੋਈ ਹਥਿਆਰ ਦਾ ਲਾਇਸੈਂਸ ਬਣਨ ਦੇਣਾ, ਜਾਂ ਇੱਕ ਹੋਰ ਕੰਮ ਹੋਣ ਦੇਣਾ ਵਾ। ਇਹਦੇ ਨਾਲ ਪਰਚੇ ਦਰਜ ਕਰਨੇ ਆ ਤੇ ਉਹਨਾਂ ਨੂੰ ਜੁਰਮਾਨੇ ਪਾਉਣੇ ਆ ਤੇ ਉਹਨਾਂ ਨੂੰ ਜੇਲ੍ਹਾਂ 'ਚ ਭੇਜਣਾ। ਇਹ ਫਰਮਾਨ ਅੱਜ ਅਖਬਾਰਾਂ ਦੇ ਵਿੱਚ ਜਿਹੜਾ ਵਾ ਉਹ ਸਾਰਾ ਛਪ ਗਿਆ ਵਾ ਪਹਿਲੇ ਸਫ਼ੇ ਦੇ ਉੱਤੇ, ਜੋ ਪੰਜਾਬ ਦੀ ਸਰਕਾਰ ਨੇ ਕੀਤਾ ਵਾ। ਅਸੀਂ ਇਸ ਇਕੱਠ ਵੱਲੋਂ ਭਗਵੰਤ ਮਾਨ ਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਜਿੰਨਾ ਚਿਰ ਤੱਕ ਤੁਸੀਂ ਇਹ ਜਿਹੜੀ ਪਰਾਲੀ ਕਰੋੜਾਂ ਟਨ ਪੈਦਾ ਹੋਈ ਪੰਜਾਬ 'ਚ, ਉਹਦੇ ਲਈ, ਉਹਦੇ ਸਾਂਭਣ ਲਈ 7000 ਰੁਪਇਆ ਪ੍ਰਤੀ ਏਕੜ ਨਹੀਂ ਦਿੰਦੇ, ਜਾਂ ਜਿਹੜੇ ਸੰਦ ਆ, NGT ਨੇ ਕਿਹਾ, NGT, national green tribunal ਨੇ ਕਿਹਾ ਆ ਵੀ 5 ਕਿੱਲੇ ਵਾਲੇ ਕਿਸਾਨਾਂ ਨੂੰ 5000 ਦੇ ਸੰਦ ਦਿਓ, ਤੇ ਉੱਪਰ ਜਿਹੜੇ 5 ਕਿੱਲੇ ਤੋਂ ਵੱਧ ਵਾਲੇ ਕਿਸਾਨ ਆ, ਉਹਨਾਂ ਨੂੰ 15,000 ਚ ਸੰਦ ਦਿਓ। ਇਹ ਸਬਸਿਡੀ ਦੇ ਸੰਦ ਜਿੰਨਾ ਚਿਰ ਨਹੀਂ ਮਿਲਦੇ ਜਾਂ 7000 ਰੁਪਇਆ ਏਕੜ ਦਾ ਨਹੀਂ ਮਿਲਦਾ, ਓਨਾ ਚਿਰ ਤੱਕ ਕਿਸਾਨਾਂ ਕੋਲ ਇਹ ਪਰਾਲੀ ਸਾਂਭਣ ਵਾਸਤੇ ਕੋਈ ਵੀ ਹੋਰ ਸਾਧਨ ਨਹੀਂ ਹੈਗਾ, ਕਿਉਂਕਿ ਉਹਨਾਂ ਕੋਲ ਬਹੁਤ ਘੱਟ ਟਾਈਮ ਹੁੰਦਾ ਵਾ। ਜਦੋਂ ਝੋਨਾ ਵੱਢਣਾ ਵਾ, ਨਾਲ ਹੀ ਉਹਨੇ 20 ਦਿਨਾਂ 'ਚ ਕਣਕ ਬੀਜਣੀ ਆ, ਉਹਨਾਂ ਕੋਲ ਕੋਈ ਟਾਈਮ ਨਹੀਂ। ਮਜਬੂਰੀ ਆ, ਮਜਬੂਰੀ 'ਚ ਅੱਗ ਕਿਸਾਨਾਂ ਨੇ ਲਾਉਣੀ ਆ ਤੇ ਅਸੀਂ ਆਪਣੇ ਕਿਸਾਨਾਂ ਦੇ ਨਾਲ ਆ। ਅਸੀਂ ਕਿਸੇ ਵੀ ਕਿਸਾਨ ਦੀ ਰੈੱਡ ਐਂਟਰੀ ਨਹੀਂ ਹੋਣ ਦਿਆਂਗੇ, ਕਿਸੇ ਵੀ ਕਿਸਾਨ ਤੇ ਪਰਚਾ ਦਰਜ ਨਹੀਂ ਹੋਣ ਦਿਆਂਗੇ, ਕਿਸੇ ਵੀ ਕਿਸਾਨ ਤੇ ਜੇਲ੍ਹ ਨਹੀਂ ਭੇਜਣ ਦਿਆਂਗੇ। ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਐਲਾਨ ਆ ਜੋ ਇਸ ਇਕੱਠ ਵੱਲੋਂ ਕੀਤਾ ਗਿਆ ਵਾ। ਇਹਦੇ ਨਾਲ ਮੈਂ ਕਹਿਣਾ ਚਾਹੁੰਦਾ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਪਾਣੀ ਧਰਤੀ ਹੇਠਲਾ ਗੰਦਾ ਕਰਤਾ ਇਹਨਾਂ ਉਦਯੋਗਪਤੀਆਂ ਨੇ, ਇਹਨਾਂ ਫੈਕਟਰੀਆਂ ਵਾਲਿਆਂ ਨੇ, ਸ਼ਰਾਬ ਫੈਕਟਰੀਆਂ ਨੇ, ਚਮੜਾ ਫੈਕਟਰੀਆਂ ਨੇ, ਢਲਾਈ ਰੰਗਾਈ ਦੀਆਂ ਫੈਕਟਰੀਆਂ ਨੇ। ਸਾਰਾ ਪਾਣੀ ਪੰਜਾਬ 'ਚ ਦਰਿਆ ਦਾ ਵੀ ਗੰਦਾ ਕਰਤਾ, ਦਰਿਆਵਾਂ ਦਾ ਵੀ, ਤੇ ਧਰਤੀ ਹੇਠਲਾ ਬੋਰ ਕਰਕੇ ਥੱਲੇ ਪਾ ਕੇ ਉਹ ਵੀ ਗੰਦਾ ਕਰਤਾ। ਉੱਥੇ ਕਿਹੜੀ ਰੈੱਡ ਐਂਟਰੀ ਕੀਤੀ ਆ? ਕਿੱਥੇ ਪਰਚਾ ਦਰਜ ਕੀਤਾ ਭਗਵੰਤ ਮਾਨ? ਉੱਥੇ ਕਰਨੇ ਬਣਦੇ ਆ, ਉਹਨਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਸੁੱਟ। ਇਹਦੇ ਨਾਲ ਹੋਰ ਜਿਹੜਾ ਪ੍ਰਦੂਸ਼ਣ ਆ, ਉਹ ਪੰਜਾਬ ਦੇ ਵਿੱਚ 94% ਜਿਹੜਾ ਉਹ ਹੋ ਰਿਹਾ, ਰੋਜ਼ ਸੜਕਾਂ ਤੇ ਹੋ ਰਿਹਾ, ਵਾਹਨਾਂ ਨਾਲ ਹੋ ਰਿਹਾ, ਭੱਠਿਆਂ ਨਾਲ ਹੋ ਰਿਹਾ, ਹੋਰ ਜਿਹੜੀਆਂ ਫੈਕਟਰੀਆਂ ਕਰ ਰਹੀਆਂ ਵਾ ਉਹਨਾਂ ਦੇ ਨਾਲ ਹੋ ਰਿਹਾ। ਉਹਦੇ ਰੋਕਣ ਵਾਸਤੇ ਕੰਮ ਕਰ। ਆਹ ਪਰਾਲੀ ਦਾ ਪ੍ਰਦੂਸ਼ਣ ਸਿਰਫ ਇੱਕ ਮਹੀਨੇ ਦੀ ਗੱਲ ਆ, ਇਹ ਸਾਰਾ 6% ਆ। ਇਹਦੇ ਦੁਆਲੇ ਤੁਸੀਂ ਜਿਹੜਾ ਵਾ ਜ਼ਬਰ ਤੇ ਜ਼ੁਲਮ ਦੇ ਐਲਾਨ ਕਰ ਰਹੇ ਜੋ। ਇਸ ਕਰਕੇ ਕਿਸਾਨਾਂ ਨੂੰ ਮੇਰੀ ਅਪੀਲ ਆ, ਪੰਜਾਬ ਦਿਆਂ ਨੂੰ, ਵੀ ਜਥੇਬੰਦ ਹੋ ਜਾਓ, ਹਰ ਪਿੰਡ 'ਚ ਆਪਣੀਆਂ ਕਮੇਟੀਆਂ ਬਣਾਓ, ਇਹਨਾਂ ਦੇ ਫਰਮਾਨਾਂ ਦੀ ਪਰਵਾਹ ਨਾ ਕਰੋ। ਇਹਨਾਂ ਦੇ ਫਰਮਾਨ ਫੂਕ ਮਾਰ ਕੇ ਪਰਚੀਆਂ ਬਣਾ ਕੇ ਉਡਾ ਦਿਆਂਗੇ। ਵੇਖਾਂਗੇ ਕਿਹੜੇ ਕਿਸਾਨ ਦੀ ਭਲਾ ਪਰਚਾ ਕਰਦੇ ਪਰਾਲੀ ਨੂੰ ਅੱਗ ਲਾਉਣ ਦਾ, ਜਾਂ ਕਿਹਨੂੰ ਇਹ ਡਰਾ ਰਹੇ, ਡਾਟਾ ਐਂਟਰੀ ਕਰਦੇ ਆ। ਬਿਲਕੁਲ ਅਸੀਂ ਆਪਣੇ ਕਿਸਾਨਾਂ ਦੇ ਨਾਲ ਖੜ੍ਹੇ ਆ, ਕਿਉਂਕਿ ਕਿਸਾਨ ਮਜਬੂਰੀ 'ਚ ਅੱਗ ਲਾਉਂਦੇ ਆ। ਉਹਦੀ ਜ਼ਿੰਮੇਵਾਰ ਪੰਜਾਬ ਦੀ ਸਰਕਾਰ ਆ, ਕੇਂਦਰ ਦੀ ਸਰਕਾਰ ਆ, ਜਿਹਨੇ ਅੱਜ ਤੱਕ ਕੋਈ ਪਾਲਿਸੀ ਨਹੀਂ ਬਣਾਈ। ਇਸ ਕਰਕੇ ਇਹ ਸਾਡੀ ਸਖਤ ਚੇਤਾਵਨੀ ਆ ਪੰਜਾਬ ਤੇ ਕੇਂਦਰ ਸਰਕਾਰ ਨੂੰ। ਇਹਦੇ ਨਾਲ ਅੱਜ ਇੱਕ ਹੋਰ ਮਤਾ ਪਾਸ ਕੀਤਾ ਇਹਨਾਂ ਨੇ ਕਿ ਅਸੀਂ ਮੀਟਰ ਨਹੀਂ ਲੱਗਣ ਦੇਣੇ ਪਿੰਡਾਂ 'ਚ, ਜਿਹੜਾ ਨਿੱਜੀਕਰਨ ਹੋ ਰਿਹਾ, ਜਿਹਦੇ ਨਾਲ 1000 ਰੁਪਈਆ ਹਾਰਸ ਪਾਵਰ ਮੋਟਰ ਲੱਗਣਾ ਬੰਬੀ ਦਾ ਤੇ 16 ਰੁਪਏ ਯੂਨਿਟ ਘਰ ਦੀ ਬੱਤੀ ਆਉਣੀ ਆ। ਜਿੱਧਰ ਸਮਾਰਟ ਮੀਟਰ ਲੱਗ ਗਏ, ਨਾਲ ਹੀ ਸਾਡੀਆਂ ਬੰਬੀਆਂ ਬੰਦ ਹੋਣੀਆਂ, ਨਾਲ ਹੀ ਸਾਡੇ ਘਰ ਬੰਦ ਹੋਣੇ ਆ। ਇਹ ਬਿਜਲੀ ਸਾਡੀ ਪਹੁੰਚ ਤੋਂ ਬਾਹਰ ਹੋਣੀ ਆ। ਇਹਦਾ ਨਿੱਜੀਕਰਨ ਕੀਤਾ ਜਾ ਰਿਹਾ। ਇਸ ਲਈ ਇਸ ਇਕੱਠ ਵੱਲੋਂ ਇਹ ਮਤਾ ਪਾਸ ਕਰਤਾ ਗਿਆ ਕਿ ਕਿਸੇ ਵੀ ਪੰਜਾਬ ਦੇ ਵਿੱਚ, ਕਿਸੇ ਵੀ ਥਾਂ ਤੇ, ਇਲਾਕੇ ਦੇ ਵਿੱਚ ਸਮਾਰਟ ਮੀਟਰ ਪਿੰਡਾਂ 'ਚ ਨਹੀਂ ਲੱਗਣ ਦਿੱਤੇ ਜਾਣਗੇ। ਜੇ ਕੋਈ ਲਾਉਣ ਆਇਆ, ਉਹਨਾਂ ਅਧਿਕਾਰੀਆਂ ਦੇ ਘਿਰਾਓ ਕੀਤੇ ਜਾਣਗੇ। ਜੇ ਕਿਤੇ ਲੱਗੇ ਆ, ਉਹ ਲਾਹ ਕੇ ਐਸਡੀਓ ਦਫ਼ਤਰਾਂ ਸੁੱਟੇ ਜਾਣਗੇ। ਇਹ ਵੀ ਉਹਨਾਂ ਨੇ ਅੱਜ ਜਿਹੜਾ ਕਰਤਾ ਵਾ ਐਲਾਨ। ਇਹਦੇ ਨਾਲ ਸ਼ੰਭੂ ਮੋਰਚਾ ਚੱਲ ਰਿਹਾ 10 ਅਕਤੂਬਰ ਤੋਂ, ਇਹਨਾਂ ਦੀ 11 ਦਿਨ ਵਾਸਤੇ 20 ਅਕਤੂਬਰ ਤੱਕ ਵਾਰੀ ਆ। ਉਹ ਚੜ੍ਹਦੀ ਕਲਾ ਨਾਲ ਜਾਣਗੇ। ਬੀਬੀਆਂ ਭੈਣਾਂ ਵੱਡੀ ਗਿਣਤੀ ਸ਼ੰਭੂ ਮੋਰਚੇ 'ਚ ਇਸ ਵਾਰੀ ਜਾਣਗੀਆਂ। ਇਹਦੇ ਨਾਲ ਇਹਨਾਂ ਮਤਾ ਪਾਸ ਕੀਤਾ ਵਾ ਕਿ 25 ਸਾਲ ਅਸੀਂ ਮੋਰਚਾ ਚਲਾਵਾਂਗੀਆਂ, 25 ਸਾਲ ਤੱਕ ਮੋਰਚਾ ਚੱਲੂਗਾ, ਸਾਨੂੰ ਕੋਈ ਪਰਵਾਹ ਨਹੀਂ। 11 ਦਿਨ ਉੱਥੇ, 70 ਦਿਨ ਘਰ ਆਣ ਕੇ ਲਾਮਬੰਦੀ ਕਰਾਂਗੇ, ਨਾਲੇ ਘਰਾਂ ਦੇ ਕੰਮ ਕਰਾਂਗੇ। ਇਹਦੇ ਨਾਲ ਇਹਨਾਂ ਵੀ ਫੈਸਲਾ ਕੀਤਾ ਕਿ ਹਰ ਇੱਕ ਪਿੰਡ ਦੇ ਵਿੱਚੋਂ ਆਉਣ ਵਾਲੇ ਸਮੇਂ 'ਚ ਕਿਸਾਨਾਂ, ਮਜ਼ਦੂਰਾਂ, ਨੌਜਵਾਨ ਬੀਬੀਆਂ ਦੇ ਜਥੇ ਤਿਆਰ ਕਰਕੇ, ਉਹਨਾਂ ਨੂੰ ਸੰਗਠਿਤ ਕਰਕੇ, ਇੱਕ ਤਾਕਤ ਬਣਾ ਕੇ ਪਿੰਡਾਂ 'ਚ ਇੱਕ ਆਪਣੀ ਸੱਤਾ ਕਾਇਮ ਕਰਕੇ, ਆਪਣਾ ਪਿੰਡਾਂ ਦੇ ਰਾਜ ਪੈਦਾ ਕਰਕੇ 500-500 ਦੀ ਜਥਾ ਸ਼ੰਭੂ ਤੇ ਖਨੌਰੀ ਹੋਰ ਬਾਰਡਰਾਂ ਤੇ ਜਾਊਗਾ। ਇਹ ਵੀ ਅੱਜ ਇਹਨਾਂ ਫੈਸਲਾ ਕਰ ਲਿਆ। ਪਿੰਡਾਂ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਸਮਾਜਿਕ ਕੁਰੀਤੀਆਂ ਵਾ, ਜਿਹੜੇ ਕਰਮ ਕਾਂਡ ਆ, ਉਹਨਾਂ ਦੇ ਖਿਲਾਫ ਮਤੇ ਪਾਸ ਕਰਾਂਗੇ, ਉਹ ਸਾਰੇ ਬੰਦ ਕਰਾਂਗੇ ਤੇ ਵਧੀਆ ਜਿਹੜਾ ਪਿੰਡਾਂ ਦੇ ਵਿੱਚ ਇੱਕ ਵਾਤਾਵਰਨ, ਚੰਗਾ ਮਾਹੌਲ ਭਾਈਚਾਰੇ ਵਾਲਾ, ਉਹ ਪੈਦਾ ਕਰਾਂਗੇ। ਸਾਡੇ ਪਿੰਡਾਂ ਦੇ ਵਿੱਚ ਹਵਾ ਵੀ ਸਾਡੇ ਤੋਂ ਬਗੈਰ ਪੁੱਛਿਆ ਨਹੀਂ ਲੰਘੂਗੀ। 50-50 ਆਗੂ ਇੱਕ ਪਿੰਡ 'ਚ ਪੈਦਾ ਕਰਾਂਗੇ। ਇਹ ਵੀ ਅੱਜ ਇਹਨਾਂ ਨੇ ਮਤੇ ਪਾਸ ਕਰਤੇ ਆ ਤੇ ਚੜ੍ਹਦੀ ਕਲਾ ਨਾਲ ਅੱਗੇ ਜਾਵਾਂਗੇ। ਕੋਈ ਸਾਨੂੰ ਰੋਕ ਨਹੀਂ ਸਕਿਆ। ਅਸੀਂ ਜਿੱਤਾਂਗੇ। ਜਾਂ ਤੇ ਗੁਰੂ ਸਾਹਿਬ ਕਹਿੰਦੇ ਆ, ਜਦੋਂ ਯੋਧੇ ਮੈਦਾਨ 'ਚ ਲੜਦੇ ਆ, ਜਾਂ ਤੇ ਜਿੱਤ ਕੇ ਆਉਂਦੇ ਹੁੰਦੇ ਆ, ਜਾਂ ਫਿਰ ਉਹਨਾਂ ਦੀਆਂ ਲਾਸ਼ਾਂ ਆਉਂਦੀਆਂ ਹੁੰਦੀਆਂ। ਵਿਚਲਾ ਰਾਹ ਸਾਡੇ ਕੋਲ ਕੋਈ ਨਹੀਂ, ਜਾਂ ਜਿੱਤ ਕੇ ਆਵਾਂਗੇ ਜਾਂ ਫਿਰ ਉੱਥੋਂ ਲਾਸ਼ਾਂ ਆਉਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।